ਵਾਹਿਗੁਰੂ ਜੀ ਕੀ ਫਤਿਹ। ਪੰਨੇ ਹੋ ਇਤਿਹਾਸ ਦੇ ਦੱਸਦੇ ਨੇ, ਜਿੱਤਾਂ ਜਿੱਤੀਆਂ ਬਹੁਤ ਪੰਜਾਬੀਆਂ ਨੇ। ਜਦੋਂ ਕਦੇ ਵੀ ਦੇਸ਼ ਤੇ ਭੀੜ ਬਣੀ, ਹਿੱਸਾ ਵੱਧ ਕੇ ਪਾਇਆ ਪੰਜਾਬੀਆਂ ਨੇ। ਜਦੋਂ ਕਦੇ ਕਵਿਤਾਵਾਂ ਦੀ ਗੱਲ ਕਰੀਏ, ਕਵਿਤਾਵਾਂ ਵੱਧ ਕੇ ਲਿਖੀਆਂ ਪੰਜਾਬੀਆਂ ਨੇ। ਤੇ ਅੱਜ ਗੱਲ ਸ਼ਹੀਦੀ ਦੀ ਹੋ ਰਹੀ ਏ, ਸ਼ਹੀਦੀਆਂ ਵੱਧ ਕੇ ਦਿੱਤੀਆਂ ਪੰਜਾਬੀਆਂ ਨੇ। ਸਤਿ ਸ਼੍ਰੀ ਅਕਾਲ। ਸੋ ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ, ਤਿਨਾਂ ਦੇ 300 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸੰਬੰਧਿਤ ਰਚਨਾ ਅਰਜ਼ ਕਰ ਰਿਹਾ। ਤੇ ਸਾਧ ਸੰਗਤ, ਅੱਜ ਦੀ ਜੋ ਰਚਨਾ, ਇਸ ਨੂੰ ਕੋਰੜਾ ਛੰਦ ਦੇ ਵਿੱਚ ਕਹਿਣ ਦੀ ਕੋਸ਼ਿਸ਼ ਕਰ ਰਿਹਾ। ਚੱਲ ਕਸ਼ਮੀਰੋਂ, ਚੱਲ ਕਸ਼ਮੀਰੋਂ ਆਏ ਤੁਹਾਡੇ ਪਾਸ ਜੀ, ਸਾਨੂੰ ਪੰਡਤਾਂ ਨੂੰ ਹੈ ਤੁਸਾਂ ਤੇ ਆਸ ਜੀ। ਡੁੱਬ ਰਹੀ ਬੇੜੀ ਸਾਡੀ ਲਾਓ ਪਾਰ ਜੀ, ਰੱਖਿਆ ਅਸਾਂ ਦੀ ਕਰਿਓ ਦਤਾਰ ਜੀ। ਨਾਲ ਬੋਲ ਦਿਓ, ਰੱਖਿਆ ਅਸਾਂ ਦੀ ਕਰਿਓ ਦਤਾਰ ਜੀ, ਰੱਖਿਆ ਅਸਾਂ ਦੀ ਕਰਿਓ। ਜਬਰ ਦੇ ਨਾਲ, ਜਬਰ ਦੇ ਨਾਲ ਈਨ ਹੈ ਮਨਾਵਦਾ, ਦਿਨੋਂ ਦਿਨ ਜ਼ੁਲਮ ਵਧਾਈ ਜਾਵਦਾ। ਰੋਜ਼ ਹੀ ਜਨੇਊ ਲਾਹੁੰਦਾ ਬੇਸ਼ੁਮਾਰ ਜੀ, ਰੱਖਿਆ ਅਸਾਂ ਦੀ ਕਰਿਓ ਦਤਾਰ ਜੀ, ਰੱਖਿਆ ਅਸਾਂ ਦੀ ਕਰਿਓ।
ਥਾਂ ਥਾਂ ਘੁੰਮ ਕੇ ਹੈ ਅਸੀਂ ਬੜਾ ਜੱਬਿਆ, ਤੁਸਾਂ ਬਿਨਾਂ ਕੋਈ ਨਾ ਸਹਾਰਾ ਲੱਭਿਆ। ਥਾਂ ਥਾਂ ਘੁੰਮ ਕੇ ਹੈ ਅਸੀਂ ਬੜਾ ਜੱਬਿਆ, ਤੁਸਾਂ ਬਿਨਾਂ ਕੋਈ ਨਾ ਸਹਾਰਾ ਲੱਭਿਆ। ਕਿਸੇ ਵੀ ਨਾ ਲਈ ਸਾਡੀ ਜਰਾ ਸਾਰ ਜੀ, ਰੱਖਿਆ ਅਸਾਂ ਦੀ ਕਰਿਓ ਦਤਾਰ ਜੀ, ਰੱਖਿਆ ਅਸਾਂ ਦੀ ਕਰਿਓ ਦਤਾਰ ਜੀ। ਸਾਡੇ ਮੰਦਰਾਂ ਨੂੰ ਉਹ ਢਾਈ ਜਾ ਰਿਹਾ, ਉੱਥੇ ਹੀ ਮਸੀਤਾਂ ਹੈ ਬਣਾਈ ਜਾ ਰਿਹਾ। ਸਾਡੇ ਮੰਦਰਾਂ ਨੂੰ ਉਹ ਢਾਈ ਜਾ ਰਿਹਾ, ਉੱਥੇ ਹੀ ਮਸੀਤਾਂ ਹੈ ਬਣਾਈ ਜਾ ਰਿਹਾ। ਹਿੰਦੂਆਂ ਤੇ ਢਾਉਂਦਾ ਬੜੇ ਅਤਿਆਚਾਰ ਜੀ, ਰੱਖਿਆ ਅਸਾਂ ਦੀ ਕਰਿਓ ਦਤਾਰ ਜੀ, ਰੱਖਿਆ ਅਸਾਂ ਦੀ ਕਰਿਓ ਦਤਾਰ ਜੀ। ਧਰਮ ਅਸਾਂ ਦਾ ਖਤਰੇ ਦੇ ਵਿੱਚ ਹੈ, ਲਾਲਚਾਂ ਦੇ ਨਾਲ ਪਾਈ ਜਾਂਦਾ ਖਿੱਚ ਹੈ। ਧਰਮ ਅਸਾਂ ਦਾ ਖਤਰੇ ਦੇ ਵਿੱਚ ਹੈ, ਲਾਲਚਾਂ ਦੇ ਨਾਲ ਪਾਈ ਜਾਂਦਾ ਖਿੱਚ ਹੈ। ਈਨ ਹੈ ਮਨਾਮ ਦਾ ਜਦ ਦੇਂਦਾ ਮਾਰ ਜੀ, ਰੱਖਿਆ ਅਸਾਂ ਦੀ ਕਰਿਓ ਦਤਾਰ ਜੀ, ਰੱਖਿਆ ਅਸਾਂ ਦੀ ਕਰਿਓ ਦਤਾਰ ਜੀ। ਕੋਲ ਨੇ ਗੋਬਿੰਦ ਰਾਏ ਬੈਠੇ ਆਣ ਕੇ, ਆਖਦੇ ਪਿਤਾ ਨੂੰ ਸਾਰਾ ਸੱਚ ਜਾਣ ਕੇ। ਦੁਖੀਆਂ ਦੀ ਗੱਲ ਤੁਸੀਂ ਲਓ ਵਿਚਾਰ ਜੀ, ਰੱਖਿਆ ਅਸਾਂ ਦੀ ਕਰਿਓ ਦਤਾਰ ਜੀ, ਰੱਖਿਆ ਅਸਾਂ ਦੀ ਕਰਿਓ ਦਤਾਰ ਜੀ। ਡੁੱਬਦੀ ਇਹਨਾਂ ਦੀ ਬੇੜੀ ਬੰਨੇ ਲਾ ਦਿਓ, ਡੁੱਬਦੀ ਇਹਨਾਂ ਦੀ ਬੇੜੀ ਬੰਨੇ ਲਾ ਦਿਓ। ਭੇਟਾ ਜਾ ਕੇ ਸੀਸ ਦੀ ਤੁਸੀਂ ਚੜ੍ਹਾ ਦਿਓ। ਮਨੁੱਖਤਾ ਦਾ ਬੇੜਾ ਗੁਰਾਂ ਦਿੱਤਾ ਪਾਰ ਜੀ, ਮਨੁੱਖਤਾ ਦਾ ਬੇੜਾ ਗੁਰਾਂ ਦਿੱਤਾ ਤਾਰ ਜੀ। ਰੱਖਿਆ ਅਸਾਂ ਦੀ ਕਰਿਓ ਦਤਾਰ ਜੀ। ਜੱਗ ਤੇ ਸ਼ਹੀਦੀ ਏ ਬਣੀ ਮਿਸਾਲ ਆ, ਗਾਖਲ ਗੁਰੂ ਬਣੇ ਹਿੰਦੂਆਂ ਦੀ ਢਾਲ ਆ। ਜੱਗ ਤੇ ਸ਼ਹੀਦੀ ਏ ਬਣੀ ਮਿਸਾਲ ਆ, ਗਾਖਲ ਗੁਰੂ ਬਣੇ ਹਿੰਦੂਆਂ ਦੀ ਢਾਲ ਆ। ਜਾ ਕੇ ਆਪ ਦਿੱਲੀ, ਜਾ ਕੇ ਆਪ ਦਿੱਲੀ ਸੀਸ ਦਿੱਤਾ ਵਾਰ ਜੀ। ਰੱਖਿਆ ਅਸਾਂ ਦੀ ਕਰਿਓ ਦਤਾਰ ਜੀ, ਰੱਖਿਆ ਅਸਾਂ ਦੀ ਕਰਿਓ ਦਤਾਰ ਜੀ, ਰੱਖਿਆ ਅਸਾਂ ਦੀ ਕਰਿਓ ਦਤਾਰ ਜੀ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ।